ਨਹੀਂ ਤਾਂ ਇਹਨੇ ਖਾ ਲਿਆ, ਪਤਾ ਨਹੀਂ ਉਹਦਾ ਬਲੱਡ ਵੱਧਦਾ ਸੀ, ਉਹਦਾ ਵੀ ਉਹ ਹੋ ਗਿਆ।
ਹੂੰ ਹੂੰ
ਇਹ ਹੁਣ ਉਹ 'ਚ ਪਤਾ ਲੱਗ ਸੀਗਾ। ਘਰ ਵਾਲਾ ਰਾਤ ਨੂੰ ਤਾਂ ਆਉਂਦਾ ਸੀ, ਕਦੇ ਰੈਲੀ ਤੇ ਜਾ ਵੜਿਆ, ਕਦੇ ਵੋਟਾਂ 'ਚ ਜਾ ਵੜਿਆ, ਤੇ ਬਸ ਉਹ ਕੁੰਡੀ ਲਾਈ ਰੱਖਦੀ, ਬਾਹਰ ਨਹੀਂ ਉਹ ਕਿਸੇ ਨੂੰ ਖੋਲ੍ਹਦੀ ਸੀ।
ਹੂੰ ਹੂੰ ਬਾਹਰ।
ਜਵਾਕ ਹੈ ਹੀ ਨਹੀਂ ਬਾਈ, ਕੋਈ ਜਵਾਕ ਨਹੀਂ, ਦੋਵੇਂ ਮੀਆਂ ਬੀਬੀ ਰਹਿੰਦੇ ਸੀਗੇ।
ਅੱਛਾ ਜੀ।
ਹਾਂ, ਤੀਜਾ ਉਹਨਾਂ 'ਚ ਕੋਈ ਬੰਦਾ ਨਹੀਂ। ਇਹਨਾਂ
ਹੂੰ
ਪਰਸੋਂ ਆਈ, ਮੈਂ ਬਾਹਰ ਖੜਕਾਇਆ ਬਹੁਤ, ਉਹਨੇ ਬਾਹਰ ਖੋਲ੍ਹਿਆ ਨਹੀਂ।
ਹੂੰ
ਮੈਂ ਕਿਹਾ ਸੁੱਤੀ ਪਈ ਹੋਊਗੀ ਵਿਚਾਰੀ।
ਹੂੰ
ਤੇ ਮੈਂ ਆਹ ਮੇਰੇ ਕੋਲੇ ਆ ਕੇ ਬਹਿ ਬੂ ਜਾਂਦੀ ਹੁੰਦੀ ਸੀ। ਹੁਣ ਮੈਂ ਕਹਿੰਦਾ ਗਰਮੀ ਜ਼ਿਆਦੇ ਹੈ, ਤਾਂ ਕਰਕੇ ਨਹੀਂ ਮੈਂ ਕਿਹਾ ਉਹ ਆਈ।
ਹੂੰ ਹੂੰ
faridkot ਵਾਲੇ ਪੁੱਠੀ ਨਾ ਪਾ ਲੈਣ ਆਪਣੇ ਸਿਰ, ਆਪਾਂ police ਨੂੰ ਫੋਨ ਕਰੋ।
ਹੂੰ ਹੂੰ
ਫਿਰ police ਨੇ ਆ ਕੇ ਬਾਹਰ ਖਲਾਏ, ਕੁੰਡੀਆਂ ਖਲਾਈਆਂ, ਉਹਨਾਂ ਨੇ ਬਾਹਰ ਤੋੜ ਕੇ।
ਉਹਨਾਂ ਨੇ ਕੁੰਡੀਆਂ ਖੋਲ੍ਹੀਆਂ। ਅੰਦਰ faridkot ਦੇ ਵਿੱਚ ਖੜੇ ਆ, ਇੱਥੋਂ ਦੇ ਪੈਂਦੇ ਪਿੰਡ matta ਵਿਖੇ, ਜਿੱਥੋਂ ਕਿ ਬੀਤੇ ਦਿਨੀ ਦੱਸਿਆ ਜਾ ਰਿਹਾ ਹੈ ਕਿ ਇੱਕ ਔਰਤ ਦੀ ਲਾਸ਼ ਬਰਾਮਦ ਹੁੰਦੀ ਹੈ। ਉਹ ਵੀ ਉਦੋਂ ਪਤਾ ਲੱਗਦਾ ਹੈ ਕਿ ਜਦੋਂ ਆਸੇ-ਪਾਸੇ ਦੇ ਘਰਾਂ 'ਚ ਸਮੈਲ ਆਉਣ ਲੱਗ ਜਾਂਦੀ ਹੈ। ਹੁਣ ਇਹ ਨਹੀਂ ਪਤਾ ਉਹ ਔਰਤ ਸੁਸਾਈਡ ਕਰਦੀ ਆ ਜਾਂ ਉਸ ਦਾ ਕੋਈ ਅਟੈਕ ਹੁੰਦਾ ਜਾਂ ਕੋਈ ਹੋਰ ਗੱਲਬਾਤ ਹੈ, ਕਿਉਂਕਿ ਘਰ ਦੇ ਦਰਵਾਜ਼ੇ ਸਾਰੇ ਲੱਗੇ ਦੱਸੇ ਜਾ ਰਹੇ ਆ। ਸਾਡੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਮੌਜੂਦ ਆ। ਬਾਈ ਜੀ, ਘਟਨਾ ਕੀ ਹੋਈ ਆ, ਕਿਵੇਂ ਤੁਹਾਨੂੰ ਪਤਾ ਲੱਗਿਆ ਕਿ ਇਹ ਔਰਤ ਦੀ ਜਿਹੜੀ ਲਾਸ਼ ਮਿਲੀ ਆ?
ਕੱਲ੍ਹ ਪਤਾ ਲੱਗਿਆ।
ਕੱਲ ਪਤਾ ਲੱਗਿਆ।
ਹਾਂ, ਸ਼ਾਮ।
ਕਿਵੇਂ ਤੁਹਾਨੂੰ ਪ- ਪਹਿਲਾਂ ਪਤਾ ਹੀ ਨਹੀਂ ਲੱਗਿਆ ਵੀ ਕੋਈ ਘਰ 'ਚ ਕੋਈ ਹੈ ਕਿ ਨਹੀਂ?
ਪਹਿਲਾਂ ਕੁੰਡੀ ਲਾ ਲੈਂਦੇ ਸੀਗੇ।
ਅੱਛਾ, ਤੁਹਾਡੇ ਕੀ ਲੱਗਦੇ ਸੀ?
ਇਹਦੀ ਭਰਜਾਈ
ਭਰਜਾਈ ਲੱਗਦੀ ਸੀ।
ਤੁਹਾਡੀ ਭਰਜਾਈ ਲੱਗਦੀ ਸੀ।
ਹੂੰ ਹੂੰ
ਕੁੰਡੀ ਲਾ ਕੇ ਘਰੋਂ, ਜੇ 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 ਤੁਸੀਂ ਦੱਸ ਰਹੇ ਹੋ ਕਿ ਸਮੈਲ ਆ ਰਹੀ ਸੀ, ਸਮੈਲ ਤਾਂ ਫਿਰ ਇੱਕ ਅੱਧੇ ਦਿਨ 'ਚ ਤਾਂ ਆਉਂਦੀ ਨਹੀਂ, ਹੋ ਸਕਦਾ ਉਹਨੂੰ ਕੋਈ ਚਾਰ ਪੰਜ ਦਿਨ ਹੋ ਗਏ ਹੁਣ ਘਟਨਾ ਹੋਈ ਨੂੰ।
ਹੂੰ।
ਤੈਨੂੰ ਕਹਿਣਾ ਪਰਮਾਤਮਾ
ਕੱਲ੍ਹ ਕੱਲ੍ਹ ਹੀ ਸਮੈਲ ਤੋਂ ਹੀ ਪਤਾ ਲੱਗਿਆ
ਓਕੇ ਜੀ।
ਪਰਮਾਤਮਾ ਤੋਂ ਹੀ ਪਤਾ ਵੀਰੇ ਵੀ
ਸਾਨੂੰ।
ਹੂੰ
ਉਹ ਕਰਕੇ। ਉਹ ਵੀ ਕੱਲ ਜਦੋਂ ਆਇਆ ਉੱਥੋਂ ਬਰਛੀ ਤੋਂ, ਉਹਨੇ ਜਦੋਂ ਵੇਖਿਆ ਤੇ ਇਹ
ਹੂੰ
ਵੇਖਿਆ ਨਾ ਬਾਹਰ ਨੂੰ
ਖੂਨ ਆਉਣ ਲੱਗਿਆ ਸੀ ਬਾਹਰ।
ਅੱਛਾ ਜੀ।
ਉਹ ਕਹਿੰਦਾ ਆਖੇ ਜਾ ਕੇ, ਕਹਿੰਦਾ ਓਏ ਬੱਬੂ, ਇਹਨੂੰ ਜਾ ਕੇ ਕਹਿੰਦਾ ਉਹ ਮੈਂ ਤਾਂ ਪੱਟਿਆ ਗਿਆ ਹੈਂ।
ਹੂੰ
ਮੁੜ ਕੇ ਕਹਿੰਦਾ ਬੱਬੂ ਉਰੇ ਆਈ ਹੋਏ, ਇੱਧਰ ਆ, ਇਹਨਾਂ ਦਾ ਘਰ ਹੈ।
ਹੂੰ
ਕਹਿੰਦਾ ਆਖੇ ਤੇਰੀ ਆਂਟੀ ਪੂਰੀ ਹੋ ਗਈ।
ਅੱਛਾ ਜੀ।
ਤੇ ਇਹਦੀ ਘਰ ਵਾਲੀ ਭੱਜ ਕੇ ਸਾਰੇ ਗਲੀ ਗੁਆਂਢ ਨੂੰ ਸੱਦ ਲਿਆਈ ਤੇ ਇੱਥੇ ਡਿੱਗ ਪਈ।
ਹੂੰ ਹੂੰ
ਮੈਂ ਕਿਹਾ ਉਹ ਉਹ ਤਾਂ ਮਰ ਗਈ, ਕਿਤੇ ਤੈਨੂੰ ਵੀ ਨਾ ਕੁਛ ਹੋ ਜੇ।
ਹੂੰ
ਫੇਰ ਵੀ ਅਸੀਂ ਆਖਿਆ ਸਰਪੰਚ ਮੈਂਬਰਾਂ ਨੂੰ ਫੋਨ ਕਰੇ, ਸਰਪੰਚ ਮੈਂਬਰ ਆ ਗਏ।
ਹੂੰ
ਫੇਰ ਅਸੀਂ ਆਖਿਆ ਵੀ ਉਹ faridkot ਵਾਲੇ ਪੁੱਠੀ ਨਾ ਪਾ ਲੈਣ ਆਪਣੇ ਸਿਰ, ਆਪਾਂ police ਨੂੰ ਫੋਨ ਕਰੋ।
ਹੂੰ ਹੂੰ
ਫਿਰ police ਨੇ ਆ ਕੇ ਬਾਹਰ ਖਲਾਏ, ਕੁੰਡੀਆਂ ਖਲਾਈਆਂ, ਉਹਨਾਂ ਨੇ
ਉਹਨਾਂ ਨੇ ਕੁੰਡੀਆਂ ਖੋਲ੍ਹੀਆਂ।
ਅ- ਅੰਦਰੋਂ ਦਰਵਾਜ਼ੇ ਲੱਗੇ ਹੋਏ ਸੀਗੇ?
ਬਾਹਰ ਤੋੜ ਕੇ। ਸਾਰੇ ਦਰਵਾਜ਼ੇ ਜੀ, ਸਾਰੇ ਦਰਵਾਜ਼ੇ ਜੀ ਲੱਗੇ ਸੀਗੇ।
ਇੱਥੇ ਆ ਜਾਓ ਭੈਣੇ, ਦੱਸ ਦਿਓ। ਹੂੰ
ਆਪਾਂ ਕੁਛ ਵੀ ਲੈਣਾ ਨਹੀਂ, ਆਪਾਂ ਪਰਮਾਤਮਾ ਕੋਲੇ ਜਾਣਦੇ ਨੇ। ਸਾਰੀਆਂ ਕੁੰਡੀਆਂ ਲੱਗੀਆਂ ਸੀ, ਸਾਰਾ ਕੁਛ ਸੀਗਾ।
ਹੂੰ ਹੂੰ ਜੀ।
ਤੇ ਹੁਣ ਤਾਂ ਜੋ ਮਰਜ਼ੀ ਕਹੀ ਜਾਣ, ਇਹਨਾਂ ਨੇ ਮਾਰ ਕੇ ਬਾਈ ਕੀ ਕੱਢਣਾ ਸੀ ਹੈਂ।
ਹੂੰ
ਹੁਣ ਹਾਂ ਵੀ ਹੁਣ ਪਤਾ ਨਹੀਂ ਪਰਮਾ
ਜੀ। ਮਾਤਾ, ਪਰਿਵਾਰ 'ਚ ਹੋਰ ਕੌਣ ਸੀ? ਉਹਨਾਂ ਦੇ ਘਰ ਵਾਲਾ, ਉਹਨਾਂ ਦੇ ਜਵਾਕ?
ਬਸ ਉਹਦੇ ਜਵਾਕ ਹੈ ਹੀ ਨਹੀਂ ਬਾਈ, ਕੋਈ ਜਵਾਕ ਨਹੀਂ, ਦੋਵੇਂ ਮੀਆਂ ਬੀਬੀ ਰਹਿੰਦੇ ਸੀਗੇ।
ਅੱਛਾ ਜੀ।
ਹਾਂ, ਤੀਜਾ ਉਹਨਾਂ 'ਚ ਕੋਈ ਬੰਦਾ ਨਹੀਂ। ਇਹਨਾਂ ਨੂੰ ਤਾਂ ਉਹ ਇੰਨੀਆਂ ਗੰਦੀਆਂ ਗਾਲਾਂ ਕੱਢਦੀ ਸੀਗੀ, ਸੁਣੀਆਂ ਨਹੀਂ ਜਾਂਦੀਆਂ ਹੁੰਦੀਆਂ ਸੀ।
ਹੂੰ ਹੂੰ
ਆਪਾਂ ਆਹ ਮੇਰਾ ਘਰ ਹੈਗਾ, ਨਾਲ ਹੀ ਆਹ ਕੋਠੀ, ਮੈਂ ਤਾਂ ਹਰ ਵਕਤ ਇੱਥੇ ਹੀ ਰਹਿੰਦੀ ਹਾਂ, ਪਰ ਪਰ ਇਹ ਕੁਛ ਨਹੀਂ ਕਹਿੰਦੇ ਸੀਗੇ।
ਹੂੰ ਜੀ।
ਹਾਂ।
ਤੇ ਉਹਨਾਂ ਦੇ ਘਰ ਵਾਲੇ ਨੇ ਵੀ ਨਹੀਂ ਵੇਖਿਆ ਵੀ ਅ, ਕਿਉਂਕਿ ਨਿੱਤ ਘਰੇ ਤਾਂ ਸ਼ਾਂ ਰਾਤ ਨੂੰ ਤਾਂ ਆਉਂਦੇ ਹੀ ਹੋਣਗੇ।
ਘਰ ਵਾਲੇ ਨੇ ਵੇਖ ਉਹ ਘ- ਰਾਤ ਨੂੰ ਤਾਂ ਆਉਂਦਾ ਸੀਗਾ ਘਰ ਵਾਲਾ, ਰਾਤ ਨੂੰ ਤਾਂ ਆਉਂਦਾ ਸੀ, ਕਦੇ ਰੈਲੀ ਤੇ ਜਾ ਵੜਿਆ, ਕਦੇ ਵੋਟਾਂ 'ਚ ਜਾ ਵੜਿਆ, ਤੇ ਬਸ ਉਹ ਕੁੰਡੀ ਲਾਈ ਰੱਖਦੀ, ਬਾਹਰ ਨਹੀਂ ਉਹ ਕਿਸੇ ਨੂੰ ਖੋਲ੍ਹਦੀ ਸੀ।
ਹੂੰ। ਹੂੰ। ਬਾਹਰ ਕਾਹਤੋਂ ਨਹੀਂ ਖੋਲਦੀ ਸੀ?
ਪਤਾ ਨਹੀਂ ਬਾਈ, ਉਹਦੇ ਟੈਨਸ਼ਨ ਸੀ ਬਾਈ, ਉਹ ਬਿਮਾਰ ਹੀ ਰਹਿੰਦੀ ਸੀ।
ਉਹ ਤਾਂ ਕੰਮ ਕੁਮ ਕਰਕੇ ਅੰਦਰ ਬਾਹਰ ਆ ਕੇ ਪੈ ਜਾਂਦੀ ਸੀ।
ਅੱਛਾ। ਕਿਵੇਂ ਬਾਈ?
ਉਹ ਕੰਮ ਕੁਮ ਕਰਕੇ ਨਾ ਬਾਹਰ ਡਾ ਕੇ ਅੰਦਰ ਪੈ ਜਾਂਦੀ ਸੀਗੀ। ਹਾਂ, ਤਾਂ ਕਿ ਉਹ ਖੜਕਾਉਂਦੇ ਰਹਿੰਦੇ ਸੀ, ਉਹਨਾਂ ਨੇ ਕਿਹਾ ਸੁੱਤੀ ਸੱਤੀ ਪਈ ਹੋਊਗੀ, ਤਾਂ ਕਰਕੇ
ਅੱਛਾ ਜੀ। ਹਾਂ।
ਬਸ ਐਂ ਐਂ ਰਹਿ ਗਏ ਵੀ ਦਵਾਈ ਲੈ ਕੇ
ਫਿਰ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵਿਚਾਰਿਆਂ ਨੂੰ।
ਠੀਕ ਹੈ।
ਪਈ ਆ, ਵੀ ਇਹਨੂੰ ਉਠਾਓ ਨਾ, ਲੋਕਾਂ ਨੂੰ ਗਾਲਾਂ ਕੱਢੂਗੀ।
ਹੂੰ। ਹੂੰ।
ਬਾਈ ਕਈ ਵਾਰੀ ਤਾਂ ਉਹ ਨਾ ਉਹਦੇ ਕੱਪੜੇ ਲਾਹ ਕੇ ਇੱਥੇ ਖੜ੍ਹ ਜਾਂਦੀ ਹੁੰਦੀ ਸੀਗੀ, ਤੇ ਉੱਥੋਂ ਬਾੜੇ ਚੋਂ ਭੱਜ ਕੇ ਸੱਦ ਕੇ ਲਿਆਉਂਦੇ ਵੀ ਆਹ ਸਾਡੇ ਆਖੇ ਤਾਂ ਜਾਂਦੀ ਨਹੀਂ, ਫਿਰ ਉਹ ਵਿਚਾਰਾ ਅੰਦਰ ਵਾੜ ਕੇ ਜਾਂਦਾ।
ਅੱਛਾ ਜੀ। ਹੂੰ।
ਬਹੁਤ ਕੁਛ ਕਰਦੀ ਸੀਗੀ। ਜਿ- ਜਦੋਂ ਠੀਕ ਹੋ ਜਾਂਦੀ ਸੀ ਉਦੋਂ ਬਹੁਤ ਸਿਆਣੀ ਸੀਗੀ, ਜਦੋਂ ਉਹਦੇ ਲੋੜ ਪੈ ਜਾਂਦੀ ਸੀ ਬਹੁਤ ਕੁਛ ਕਰਦੀ ਸੀ।
ਹੂੰ। ਅਚ ਅਚਾਨਕ ਉਹਨੂੰ ਇਦਾਂ ਦੀ ਘਟਨਾ ਹੁੰਦੀ ਸੀ ਕਿ ਦਿਮਾਗੀ ਹਾਲਤ ਵਿਗੜ ਜਾਂਦੀ ਸੀ।
ਹਾਂ ਹਾਂ, ਦਵਾਈ ਤਾਂ ਉਹ ਖਾਂਦੀ ਰਹਿੰਦੀ ਸੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਤੰਗ ਕਰਦੀ ਸੀ ਬਾਈ ਜੀ।
ਠੀਕ ਹੈ ਜੀ।
ਹਾਂ ਹਾਂ।
ਹੂੰ। ਤੇ ਤੁਸੀਂ ਇੱਥੇ ਅਗਵਾਂਢ 'ਚ ਹੀ ਰਹਿੰਦੇ ਹੋ, ਤੁਹਾਨੂੰ ਜਮਾਂ ਹੀ ਨਹੀਂ ਕੋਈ ਆਪਾਂ ਗਵਾਂਢ 'ਚ ਹੀ ਵੇਖਦੇ ਵੀ ਕੋਈ ਖੜਕਾ ਦੜਕਾ ਨਹੀਂ ਸੁਣ ਰਿਹਾ ਕੋਈ?
ਨਾ ਨਾ, ਮੈਂ ਨਾ ਚ- ਆਹ ਪਰਸੋਂ ਆਈ, ਮੈਂ ਬਾਹਰ ਖੜਕਾਇਆ ਬਹੁਤ, ਉਹਨੇ ਬਾਹਰ ਖੋਲ੍ਹਿਆ ਨਹੀਂ।
ਹੂੰ।
ਮੈਂ ਕਿਹਾ ਸੁ- ਹਾਂ, ਬਸ ਅਸੀਂ ਐਂ ਰਹਿ ਗਏ ਗਰਮੀ ਗਰਮੀ 'ਚ।
ਜੀ।
ਹੁਣ ਐ ਨਹੀਂ ਪਤਾ ਵਿਚਾਰੀ ਨੂੰ ਕਾਏ ਦਿਨ ਹੋ ਗਏ, ਇਹ ਪਰਮਾਤਮਾ ਨੂੰ ਪਤਾ ਹੁਣ ਆਪਾਂ।
ਹੂੰ। ਹੂੰ। ਜੀ।
ਹਾਂ।
ਮੈਂ ਤੁਹਾਨੂੰ ਘਰ ਦੀ ਤਸਵੀਰ ਵੀ ਦਿਖਾ ਦਿੰਦਾ ਕਿ ਆ ਸਾਹਮਣੇ ਜਿਸ ਘਰ ਦੇ ਬਾਹਰ 'ਚ ਖੜੇ, ਅੰਦਰੋਂ ਸਮੈਲ ਵੀ ਕਾਫੀ ਆ ਰਹੀ ਹੈ, ਖੜਨਾ ਮੁਸ਼ਕਲ ਹੈ। ਇਧਰਲੇ ਪਾਸੇ ਮੈਂ ਤਸਵੀਰ ਦਿਖਾਵਾਂਗਾ ਕਿ ਜੋ police ਨੇ ਦਰਵਾਜ਼ਾ ਭੰਨ ਕੇ ਉਸ ਔਰਤ ਨੂੰ ਅੰਦਰੋਂ ਕੱਢਿਆ ਗਿਆ। ਇੱਥੋਂ ਦੂਰੋਂ ਹੀ ਦਿਖਾ ਦਿਓ ਵੀਰੇ। ਹਮ, ਸਾਹਮਣੇ ਤੁਸੀਂ ਦੇਖਦੇ ਹੋ, ਖੜਨਾ ਮੁਸ਼ਕਲ ਹੈ ਕਿਉਂਕਿ ਸਮੈਲ ਬਹੁਤ ਆ ਰਹੀ ਹੈ। ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਵੀ ਨਹੀਂ ਕਰ ਸਕਦੇ ਕੈਮਰੇ ਦੇ ਰਾਹੀਂ, ਇਦਾਂ ਦੀਆਂ ਤਸਵੀਰਾਂ ਬਣੀਆਂ ਹੋਈਆਂ ਨੇ। ਬੀਬੀ ਜੀ, ਜਿਵੇਂ ਮਾਤਾ ਦੱਸ ਰਹੀ ਸੀ ਕਿ ਇਹਨਾਂ ਦੀ ਦਿਮਾਗੀ ਹਾਲਤ ਸੀ, ਵਾਕਈ ਹੈਗੀ ਕੋਈ ਇਦਾਂ ਦੀ ਗੱਲ ਸੀ?
ਹਾਂਜੀ ਹਾਂਜੀ, ਦਿਮਾਗੀ ਪਰੇਸ਼ਾਨ ਸੀਗੇ ਜੀ।
ਅੱਛਾ ਜੀ।
ਹਾਂਜੀ, ਦਵਾਈ ਚੱਲਦੀ ਸੀ ਉਹਨਾਂ ਦੀ।
ਹੂੰ।
ਜਦੋਂ ਕਿਤੇ ਦਵਾਈ ਨਹੀਂ ਲੈਂਦੀ ਸੀ, ਵੀ ਛੱਡ ਦਿੰਦੀ ਸੀ ਦਵਾਈ, ਉਦੋਂ ਜ਼ਿਆਦਾ ਹੋ ਜਾਂਦੀ ਸੀ।
ਹੂੰ।
ਹਾਂਜੀ।
ਜਿਵੇਂ ਦੋਵੇਂ ਮੀਆਂ ਬੀਬੀ ਰਹਿੰਦੇ ਸੀ ਘਰ ਵਿੱਚ, ਘਰ ਵਿੱਚ ਔਰਤ ਦਾ ਤਾਂ ਪਤਾ ਲੱਗਦਾ ਕਿ ਜੇ ਉਹ ਅੱਡ ਵੀ ਰਹਿੰਦੀ ਸੀ ਦਰਵਾਜ਼ਾ ਲਾ ਕੇ ਵੀ, ਤਾਂ ਜਮੇ ਨਹੀਂ ਬਿਲਕੁਲ ਵੇਖਿਆ ਗਿਆ।
ਉਹਨਾਂ ਨੂੰ ਐ ਸੀ ਜੀ ਵੀ ਦਵਾਈ ਲੈ ਕੇ ਅੰਦਰ ਪਏ ਆ। ਉਹਨਾਂ ਨੇ ਚਲੋ ਵੀ ਇੱਕ ਦਿਨ ਆਪਣੇ ਵੋਟਾਂ ਵੀ ਚੱਲਦੀਆਂ ਸੀਗੀਆਂ, ਫਿਰ ਉਹ ਕੱਲ੍ਹ ਰੋਡੇ ਵੀ ਗਏ ਸੀ, ਵੀ ਉਹਨਾਂ ਸੁਬਾਹ ਉੱਠ ਕੇ ਸ਼ਾਮ ਨੂੰ ਆਏ, ਉਹਨਾਂ ਨੇ ਕੋਈ ਨਹੀਂ ਧਿਆਨ ਦਿੱਤਾ ਸੀ।
ਹੂੰ। ਹੂੰ। ਤੇ ਪਹਿਲਾਂ ਵੋਟਾਂ 'ਚ ਵੀ ਜੀ, ਫਿਰ ਉਹ ਰੈਲੀ ਤੇ ਜਾ ਵੜੇ ਉਧਰ, ਉਹ ਜਨਮ ਦਿਨ ਮਨਾਉਣਾ ਸੀ ਜਿੱਥੇ।
ਹਾਂਜੀ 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 ਹਾਂਜੀ।
ਹੂੰ।
ਤੇ ਵੀ ਹਾਂਜੀ ਹਾਂਜੀ, ਸ਼ਾਮ ਨੂੰ ਉਹਨਾਂ ਨੇ ਸਾ- ਸਾ- ਸਾਢੇ ਕੁ ਛੇ ਦੇਖਿਆ ਉਹਨਾਂ ਨੇ, ਤੇ ਦੇਖਿਆ ਉਹ ਰਸੋਈ ਦੇ ਵਿੱਚ ਇੱਥੇ ਡਿੱਗੀ ਪਈ ਸੀਗੀ।
ਸ਼ਾਮ ਨੂੰ ਆ ਕੇ ਦੇਖਿਆ ਉਹਨਾਂ ਨੇ ਘਰੇ? ਹੂੰ। ਹੂੰ।
ਉਹ ਵੀ ਅੱਜ ਜਦੋਂ ਆ ਵੇਖਿਆ ਸਾਰਾ ਵੀ ਖੂਨ ਬਾਹਰ ਨਿਕਲਿਆ, ਉਦੋਂ ਉਹਨਾਂ ਨੂੰ ਪਤਾ ਲੱਗਾ ਸਮੈਲ ਆ ਰਹੀ ਆ।
ਜੀ।
ਫਿਰ ਉਹਨੇ ਆਪਦੇ ਇੱਧਰ ਭਤੀਜੇ ਨੂੰ ਤੇ ਆਪਦੀ ਭਰਜਾਈ ਨੂੰ ਦੱਸਿਆ ਵੀ
ਇਹ ਕਿ- ਕਿੰਨੇ ਜਾਣੀ ਕਿ ਉਹ ਬਾਈ ਹੋਰੀ ਕਿੰਨੇ ਭਰਾ ਸੀਗੇ?
ਇਹ ਤਿੰਨ ਭਰਾ ਹੈ ਜੀ। ਹਾਂ, ਇਹ ਵਿਚਾਲੜਾ ਸੀ ਜੀ, ਜਿਹਦੇ ਘਰਾਂ ਵਾਲੀ ਹੈ।
ਤਿੰਨ ਭਰਾ। ਠੀਕ ਹੈ ਜੀ।
ਹਾਂਜੀ, ਇਹ ਵੱਡੇ ਇੱਧਰ ਆ ਤੇ ਛੋਟੇ ਉੱਧਰ ਬਾਹਰ ਰਹਿੰਦੇ ਆ।
ਹੂੰ।
ਹਾਂਜੀ ਹਾਂਜੀ।
ਮੈਨੂੰ ਐ ਲੱਗਦਾ ਘਰ ਵੀ ਹਜੇ ਨਵਾਂ ਹੀ ਪਾਇਆ ਸੀ ਹਜੇ।
ਹਾਂਜੀ, ਦੋ ਸਾਲ ਹੀ ਹੋਏ ਪਾਏ ਇਹਨੂੰ, ਥੋੜਾ ਟਾਈਮ ਹੀ ਹੋਇਆ ਆ ਪਹਿਲੋਂ ਭਰਾ।
ਹੂੰ। ਤੇ ਉਹ ਆ ਇੱਧਰ ਰਹਿੰਦਾ ਸੀ ਬਾਈ, ਆ ਵੀ ਦਿਖਾ ਦਿਓ ਇੱਧਰਲੇ ਪਾਸੇ ਕਿ ਅ, ਦੱਸ ਰਿਹਾ ਕਿ ਉਸ ਔਰਤ ਦੇ ਘਰ ਵਾਲਾ ਉਹ ਇਹ ਇੱਧਰ ਅਲੱਗ ਰਹਿੰਦਾ ਸੀ ਕਿਉਂਕਿ ਉਹਦੀ ਦਿਮਾਗੀ ਪਰੇਸ਼ਾਨੀ ਕਰਕੇ ਉਸ ਨੂੰ ਪਾਸੇ ਰਹਿਣਾ ਪੈਂਦਾ ਸੀ ਇੱਥੇ ਇਸ ਕਮਰੇ ਦੇ ਵਿੱਚ।
ਹਾਂਜੀ ਹਾਂਜੀ, ਉਹ ਇੱਧਰ ਰਹਿੰਦੇ।
ਉਹ ਤਾਂ ਬਾਈ ਨੂੰ ਨਾ ਵੜਨ ਨਹੀਂ ਦਿੰਦੀ ਸੀ, ਬਾਈ ਨੂੰ ਨਾ ਵੜਨ ਨਹੀਂ ਦਿੰਦੀ ਸੀ, ਨਾ ਦਿੰਦੀ ਸੀ ਰੋਟੀ, ਨਾ ਦਿੰਦੀ ਚਾਹ।
ਕਿਵੇਂ ਜੀ? ਅੱਛਾ ਜੀ।
ਹੁਣ ਸਾਲ ਹੋ ਗਿਆ ਗੁਰਦੁਆਰੇ, ਕਦੇ ਗੁਰਦੁਆਰੇ ਖਾਇਆ, ਕਦੇ ਕਿਤੇ ਖਾਇਆ ਆ।
ਹੂੰ।
ਰੋਟੀ ਪਾਣੀ ਤਾਂ ਬਣਾ ਕੇ ਨਹੀਂ ਦਿੰਦੀ ਹੁੰਦੀ ਸੀ ਉਹ ਜਮਾਂ ਵੀ ਉਹਨੂੰ।
ਅੱਛਾ ਜੀ, ਉਹ ਆਪਦਾ ਅਲੱਗ ਹੀ ਬਣਾਉਂਦਾ ਸੀਗਾ ਤੇ ਆਪਦੇ ਵਾਸਤੇ ਰੋਟੀ ਪਾਣੀ ਬਣਾ ਲੈਂਦੀ ਸੀ?
ਹਾਂ, ਉਹ ਬਸ ਗੁਰਦੁਆਰੇ ਖਾਇਆ ਹੁੰਦਾ ਸੀ। ਆਪਦੇ ਵਾਸਤੇ ਤਾਂ ਵਧੀਆ ਬਾਈ, ਚੰਗਾ ਚੋਖਾ ਖਾਂਦੀ ਸੀ। ਇੱਥੇ ਫਲਾਂ ਵਾਲਾ ਆਉਂਦਾ ਸੀ, ਫਲ ਵਧੀਆ ਚੰਗਾ ਚੋਖਾ ਖਾਂਦੀ ਸੀ।
ਹੂੰ।
ਐਵੇਂ ਆਪਾਂ ਨਹੀਂ ਕਹਿੰਦੇ ਗੇ।
ਹੂੰ।
ਮੈਂ ਤਾਂ ਆਊ ਜਾਂਦੀ ਸੀਗੀ, ਹੋਰ ਨਹੀਂ ਕੋਈ ਡਰਦਾ ਹੁੰਦਾ ਸੀਗਾ।
ਹੂੰ। ਇੱਥੇ ਜੋ ਮਾਤਾ।
ਹਾਂ, ਅਤੇ ਚੰਗਾ ਚੋਖਾ ਖਾਂਦੀ ਸੀ ਬਾਈ।
ਹੂੰ। ਹੂੰ।
ਅਤੇ ਰੱਬ ਨੂੰ ਹੁਣ ਤਾਂ ਬਾਈ ਰੱਬ ਕੋਲੇ ਜਾਣ ਦੇਣਾ ਹੀ ਆ, ਪਤਾ ਨਹੀਂ ਹੁਣ ਉਹਨੂੰ ਕੀ ਹੋ ਗਿਆ।
ਬਿਲਕੁਲ। ਉਮਰ ਕਿੰਨੀ ਕੁ ਸੀ ਮਾਤਾ ਇਹਨਾਂ ਦੀ?
ਪਚਵੰਜਾ ਕੁ ਸਾਲ ਦੀ ਹੋ ਗਈ ਬਾਈ, ਬਾਹਲੀ ਉਮਰ।
ਪਚਵੰਜਾ ਕੁ ਸਾਲ ਦੀ ਹੋਊਗੀ।
ਹਾਂ, ਪੜ੍ਹੀ ਸੀ, ਗਿਆਨੀ ਕੀਤੀ ਹੋਈ ਸੀ ਵਿਚਾਰੀ ਦੀ, ਇੰਨੀ ਜ਼ਿਆਦਾ ਪੜ੍ਹੀ ਹੋਈ ਸੀ।
ਅੱਛਾ।
ਹੋਰ
ਪ ਚੰਗੀ ਪੜ੍ਹੀ ਲਿਖੀ ਸੀ ਪਰ।
ਚੰਗੀ ਪੜ੍ਹੀ ਲਿਖੀ ਸੀ, ਰੱਬ ਨੇ ਕਰਮ ਮਾੜੇ ਲਿਖਤੇ। ਹਾਂ
ਹੂੰ। ਕੀ ਕੀ ਤੁਹਾਨੂੰ ਕੀ ਲੱਗਦਾ ਵੀ ਉਹਨੂੰ ਅਟੈਕ ਵਗੈਰਾ ਦੀ ਸ਼ਿਕਾਇਤ ਜਾਂ ਕੋਈ ਉਹਨੇ ਕੁਛ ਖਾ ਪੀ ਲਿਆ ਜਾਂ ਕੀ ਹੋਇਆ?
ਬਾਈ, ਬਾਈ ਇਹ ਹੁਣ ਪੋਸਟਮੈਨ 'ਚ ਆਊਗਾ ਵੀ ਪਤਾ ਲੱਗੂਗਾ।
ਪੋਸਟਮਾਰਟਮ ਦੀ ਰਿਪੋਰਟ 'ਚ ਪਤਾ ਲੱਗ ਜਾਏਗਾ।
ਜੇ ਪਤਾ ਨਹੀਂ ਤਾਂ ਇਹਨੇ ਖਾ ਲਿਆ, ਪਤਾ ਨਹੀਂ ਉਹਦਾ ਬਲੱਡ ਵੱਧਦਾ ਸੀ, ਉਹਦਾ ਵੀ ਉਹ ਹੋ ਗਿਆ।
ਹੂੰ।
ਇਹ ਹੁਣ ਉਹ 'ਚ ਪਤਾ ਲੱਗੂਗਾ।
ਹੂੰ।
ਇਹਨਾਂ ਇਹਨਾਂ ਦੇ ਮੈਂਬਰਾਂ ਨਾਲ ਤਾਂ ਬਾਈ ਬੋਲਦੀ ਨਹੀਂ ਹੁੰਦੀ ਸੀ ਬਾਈ, ਇੰਨੀਆਂ ਗੰਦੀਆਂ ਗਾਲਾਂ ਕੱਢਦੀ ਸੀ, ਸੁਣੀਆਂ ਨਹੀਂ ਜਾਂਦੀਆਂ ਹੁੰਦੀਆਂ ਸੀ ਇਹਨਾਂ ਨੂੰ ਤਾਂ।
ਜੀ। ਹੂੰ। ਹੂੰ। ਜੀ।
ਹਾਂਜੀ,
ਕੋਈ ਊਂ ਤਾਂ ਨਹੀਂ ਕਿ ਕੋਈ ਲਾਗ ਡਾਟ ਤਾਂ ਨਹੀਂ ਸੀ ਆਸੇ ਪਾਸੇ ਇਹਨਾਂ ਦੀ?
ਕਿਸੇ ਨਾਲ ਨਹੀਂ ਸੀ ਬਾਈ, ਕਿਸੇ ਨਾਲ ਹੀ ਨਹੀਂ ਸੀ। ਉਹ ਤਾਂ ਹਰੇਕ ਨਾਲ ਵਧੀਆ ਸੀ, ਵਧੀਆ ਹਰੇਕ ਨਾਲ ਹੀ ਵਧੀਆ ਬਣਾਉਂਦੀ ਸੀ, ਕਿਸੇ ਨਾਲ ਨਹੀਂ ਸੀ ਬਾਈ।
ਠੀਕ ਹੈ।
ਐਵੇਂ ਕਿਉਂ ਕਿਸੇ ਦਾ ਐਵੇਂ ਨਾਂ ਲਈ ਦੀਏ ਗੀ, ਕਿਸੇ ਦੀ ਨਹੀਂ ਸੀ ਕੋਈ ਖਾਸ ਡਾਟ ਤਾਂ ਬਾਈ।
ਹੂੰ। ਜੀ, ਉਹ police ਲਾਸ਼ ਹੁਣ ਪੋਸਟਮਾਰਟਮ ਲਈ ਪ- ਪ- ਤੇ ਭੇਜੀ ਗਈ ਹੈ।
ਰਾਤ ਦੀ ਲੈ ਕੇ ਗਏ ਹੋਏ ਬਾਈ, ਰਾਤ ਹਾਂ, ਚੱਕ ਕੇ ਲੈ ਗਈ police.
ਹੂੰ, ਇਹਨਾਂ ਦੇ ਘਰ ਵਾਲੇ ਨੂੰ ਵੀ police ਲੈ ਗਈ ਸੀ?
police ਤਾਂ ਹਾਂ, ਰਾਤ ਲੈ ਗਈ ਸੀ ਚੱਕ ਕੇ, ਅਤੇ ਲਾਸ਼ ਵਾਲੀ ਜੈਤੋ ਹੀ ਸੀਗੀ ਥਾਣੇ 'ਚ ਥਾਣੇ 'ਚ।
ਪੁੱਛਗਿੱਛ ਕਰਨਗੇ, ਆਪਣੀ ਇਨਕੁਆਇਰੀ ਕਰਨਗੇ। ਹੂੰ।
ਹੁਣ ਮੈਨੂੰ ਲੱਗਦਾ ਭੇਜਤੀ ਹੋਊ faridkot.
ਜੀ।
ਹਾਂਜੀ, ਚਲੋ।
ਚਲੋ। ਹੂੰ, ਤੇ ਇਹਨਾਂ ਦੇ ਉਹ ਪ- ਪੇਕੇ ਪਰਿਵਾਰ ਨਾਲ ਕੋਈ ਗੱਲਬਾਤ ਹੋਈ? ਕੀ ਕਿ ਉਹ ਆ ਗਏ ਸੀ ਮੌਕੇ ਤੇ?
ਇੱਥੇ ਆ ਉਹਦੇ ਪੇਕੇ ਆਇਆਂ ਤੋਂ ਹੀ ਬਾਹਰ ਖਲਾਇਆ ਸੀਗਾ।
ਠੀਕ ਹੈ।
ਉਹਨਾਂ ਦੇ ਕੋਈ ਹੋਣਗੀਆਂ ਵੀਹ ਬੰਦੇ ਹੋਣਗੇ, ਦੋ ਹੀ ਬੁੜੀਆਂ ਸੀ।
ਹੂੰ।
ਬੁੜੀਆਂ ਬਹੁਤ ਆ ਕੇ ਬੋਲੀਆਂ ਇਹਨੂੰ, ਇੱਧਰਲੇ ਘਰ ਵਾਲੀ ਨੂੰ।
ਠੀਕ ਹੈ। ਕਿਹੜੇ ਕਿਹੜੇ ਪਿੰਡ, ਪੇਕੇ ਕਿਹੜੇ ਪਿੰਡ ਸੀ ਉਹਦੇ?
faridkot ਆ ਜੀ।
faridkot ਸੀਗੇ।
ਹਾਂਜੀ ਹਾਂਜੀ।
ਜੀ।
ਵੀ ਸਾਡੀ ਮਾਰਤੀ। ਮੈਂ ਕਿਹਾ ਕੋਈ ਬਾਹਰ ਤੋੜ ਕੇ ਕਿਤੇ ਕੁੰਡੀ ਟੁੱਟੀ ਹੋਵੇ, ਕਿਤੇ ਬਾਰੀ ਟੁੱਟੀ ਹੋਵੇ, ਕਿਤੇ ਸੀਸਾ ਵੀ, ਇਹ ਤਾਂ ਤੁਹਾਨੂੰ ਵੀ ਪਤਾ ਗਾ।
ਹੂੰ। ਹੂੰ।
ਪੰਚਾਇਤ ਕਹਿੰਦੀ ਵੀ ਕਿਤੇ ਟੁੱਟਿਆ ਦਿਖਾ ਦਿਓ ਵੀ ਕਿਤੇ।
ਹੂੰ।
ਹੁਣ ਇਹ 'ਚ ਪਤਾ ਲੱਗੂਗਾ ਵੀ ਕੀ ਹੋਇਆ, ਮਾਰੀ ਹੈ ਕਿ ਕੀ ਕੁਛ ਹੋਇਆ ਬਾਈ।
ਹੂੰ। ਉਹ ਸੁਣਨ ਨੂੰ ਤਾਂ ਇਹ ਵੀ ਆ ਰਿਹਾ ਕਿ ਉਹਨੇ ਫਾਹਾ ਲੈ ਲਿਆ, ਉਹਨੇ ਕੁਝ ਖਾ ਪੀ ਲਿਆ।
ਹੁਣ ਕੋਈ ਫਾਹਾ ਨਹੀਂ ਲਿਆ, ਕੋਈ ਫਾਹਾ ਨਹੀਂ ਖਾਧੇ ਦਾ ਕੋਈ ਪਤਾ ਨਹੀਂ ਬਾਈ, ਫਾਹਾ ਫੂਹਾ ਕੋਈ ਨਾ।
ਹੂੰ।
ਉਹ ਜਿੱਥੇ ਵੀ ਖੂਨ ਡੁੱਲਿਆ ਗਾ।
ਹੂੰ।
ਪਹਿਲਾਂ ਤਾਂ ਉਹ ਮੈਨੂੰ ਪਹਿਲਾਂ ਤਾਂ ਉਹ ਡਿੱਗੀ ਹੋ ਗਈ ਮੂੰਹ ਵੱਲ, ਜਾ ਜਾਨ ਕਿਹੜਾ ਸੌਖੀ ਹੈ ਨਿਕਲਣੀ, ਅਹੀ ਜਿਹੀ ਸੀਗੀ।
ਉੱਥੇ ਡਿੱਗੀ ਪਈ ਸੀ। ਹੂੰ।
ਅਤੇ ਫਿਰ ਉਹਦਾ ਸਿਰ ਵੱਜਿਆ ਫਰਿੱਜ ਨਾਲ ਉਹ ਕਰਕੇ, ਪਤਾ ਨਹੀਂ ਕੀ ਆ ਬਾਹਰ ਕੋਲੇ ਪਈ ਸੀਗੀ ਉਹ ਪਹਿਲੇ ਰਸੋਈ ਦੇ ਬਾਹਰ ਕੋਲੇ।
ਹੂੰ। ਹੂੰ।
ਕੀ ਪਤਾ ਉਹਨੂੰ ਕੀ ਹੋਇਆ ਕੀ ਚੰਦਰੀ ਨੂੰ, ਕੋਈ ਪਤਾ ਨਹੀਂ, ਰੱਬ ਨੂੰ ਪਤਾ।
ਹੂੰ।
ਕੋਈ ਫਾਹਾ ਕੋਈ ਫਾਹਾ ਨਹੀਂ ਲਿਆ, ਕੋਈ ਕੁਛ ਨਹੀਂ।
ਜੀ। ਸੋ ਇਹ ਗੱਲਬਾਤ ਕੀਤੀ ਪਰਿਵਾਰ ਦੇ ਮੈਂਬਰਾਂ ਨੇ। ਇੱਥੇ ਥੋੜ੍ਹਾ ਖੜ੍ਹਨਾ ਵੀ ਮੁਸ਼ਕਲ ਹੈ ਕਿਉਂਕਿ ਸਮੈਲ ਬਹੁਤ ਆ ਰਹੀ ਹੈ, ਕਿਉਂਕਿ ਪਤਾ ਨਹੀਂ ਚਾਰ ਦਿਨ ਕਿ ਪੰਜ ਦਿਨ ਇੱਥੇ ਲਾਸ਼ ਪਈ ਰਹੀ। ਪੋਸਟਮਾਰਟਮ ਦੀ ਰਿਪੋਰਟ ਵਿੱਚ ਕੀ ਆਉਂਦਾ, ਕੀ ਅੱਗੇ police ਰਿਪੋਰਟ ਦਿੰਦੀ ਆ, ਜਾਣਾਂਗੇ ਆਪਾਂ। ਉਹ ਵੀ ਜੁੜੇ ਰਹੋ Safar television ਨਾਲ। ਧੰਨਵਾਦ।